Randhir Singh ji, ਇਹ ਵੀ ਪਹੁੰਚ ਚੁੱਕੇ ਨੇ ਆਪਣੇ। ਉੱਪਰ ਗੁਰਪ੍ਰੀਤ ਗੁਰਸਟ, ਉਹ ਵੀ ਪਹੁੰਚੇ ਨੇ।
ਇਹ ਵੀਰ ਪਿਛਲੀ ਵਾਰ ਵੀ ਆਇਆ ਸੀ।
YouTube channel ਹੈ, ਟੀਵੀ ਨਹੀਂ।
ਅੱਡ ਅੱਡ ਨੇ।
ਸੰਗਤਾਂ ਨੂੰ ਬੇਨਤੀ ਹੈ ਕਿ ਵੀ ਸਭ ਲੰਗਰ ਛਕ ਕੇ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ। ਹਰੇਕ ਸਾਲ ਦੀ ਤਰ੍ਹਾਂ ਇਹ ਲੰਗਰ ਲਗਾਇਆ ਜਾਂਦਾ ਹੈ। ਪਿੰਡ ਮੈਹਸ ਵੱਲੋਂ ਇਹ ਲੰਗਰ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰੀ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ। ਇਹ ਹਰੇਕ ਸਾਲ ਨਹਿਰ ਤੇ 29, 30 ਤੇ 31 ਤਰੀਕ ਨੂੰ ਇਹ ਲੰਗਰ ਲਗਾਇਆ ਜਾਂਦਾ ਹੈ। ਜੋ ਇੱਥੇ ਸੇਵਾ ਕਰ ਰਹੀਆਂ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ।
ਇੱਕ ਮਿੰਟ, ਸ਼ੋਰਟ ਤਾਂ ਆਪਾਂ ਹੀ ਪਾ ਦਾਂਗੇ। ਗੱਗੀ ਆਈ, ਮਾੜਾ ਮੂੰਹ ਇੱਧਰ ਨੂੰ ਕਰੀਂ। ਇਹ ਹਾਂ, ਹੁਣ ਸਾਰੇ ਆ ਜਾਓ, ਆ ਜਾਓ, ਆ ਜਾਓ ਲਵੇ। ਚਲੋ ਜੀ। ਜੀ, ਜਿਹੜਾ ਮੈਹਸ ਪਿੰਡ ਦੀ ਨਹਿਰ ਤੇ ਲੰਗਰ ਚਲਾਇਆ ਗਿਆ, ਕਿਹੜੇ ਪਿੰਡ ਵੱਲੋਂ ਚਲਾਇਆ ਗਿਆ ਤੇ ਕਿੰਨਵਾਂ ਲੰਗਰ ਹੈ?
ਇਹ ਆਪਣਾ ਚੌਥਾ ਲੰਗਰ ਹੈ ਜੀ, ਆਪਣੇ ਮੈਹਸ ਪਿੰਡ ਵਾਲਿਆਂ ਵੱਲੋਂ ਚਲਾਇਆ ਗਿਆ ਜੀ।
ਠੀਕ ਹੈ।
ਹਾਂ।
ਕਿਸ ਚੀਜ਼ ਦਾ ਲੰਗਰ ਹੈ ਜੀ?
ਇਹ ਆਪਣਾ ਜੀ ਖੀਰ, ਕੜਾਹ ਪ੍ਰਸ਼ਾਦ, ਦਾਲ ਸਬਜ਼ੀ।
ਠੀਕ ਹੈ।
ਹਾਂ ਜੀ। ਹਾਂ।
ਕਿਵੇਂ ਲੱਗਦਾ ਸੇਵਾ ਕਰਕੇ?
ਹਾਂ, ਸੇਵਾ ਕਰਕੇ ਬਹੁਤ ਵਧੀਆ, ਅੱਛਾ ਚੰਗਾ ਲੱਗਦਾ ਜੀ, ਹਾਂ।
ਠੀਕ ਹੈ।
ਹਾਂ ਜੀ, 3-4 ਦਿਨ ਤੋਂ ਚੱਲਣ ਡਿਆ ਲੰਗਰ ਆਪਣਾ।
ਠੀਕ ਹੈ।
ਲਗਾਤਾਰ ਜੀ।
ਠੀਕ।
ਹਾਂਜੀ, ਬਹੁਤ ਵਧੀਆ ਲੱਗਦੀ ਹੈ, ਮੈਹਸ ਪਿੰਡ ਦੀ ਸੇਵਾ ਹੋ ਰਹੀ ਹੈ।
ਅੱਛਾ, ਕਿੰਨੇ ਦਿਨ ਹੋ ਗਏ ਸੇਵਾ ਕਰਦੇ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ। ਠੀਕ। ਰਲ ਮਿਲ ਕੇ ਸਾਰਾ ਪਰਿਵਾਰ ਪਿੰਡ ਦਾ ਸਾਰੇ ਰਲ ਕੇ ਸੇਵਾ ਕਰ ਰਹੇ ਆ।
ਠੀਕ ਹੈ।
ਮਾਤਾ ਜੀ, ਕਿੰਨੇ ਦਿਨ ਚੱਲਦਾ ਲੰਗਰ?
ਯਾਦ ਵਿੱਚ ਸਾਰੇ ਰਲ ਕੇ ਸੇਵਾ ਬਹੁਤ ਵਧੀਆ ਕਰ ਰਹੇ ਨੇ, ਪਿੰਡ ਦੇ ਬੰਦੇ ਵੀ, ਬੀਬੀਆਂ ਵੀ, ਬੱਚੇ ਵੀ, ਸਭ ਰਲ ਕੇ ਬਹੁਤ ਸੇਵਾ ਕਰਦੇ ਨੇ।
ਠੀਕ ਹੈ। ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਲੰਗਰ ਬਾਰੇ? ਇਹ ਲੰਗਰ ਚੱਲ
ਹਰ ਸਾਲ ਦੀ ਸਾਨੂੰ 40 ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ। ਪਹਿਲਾਂ ਅਸੀਂ ਇਕੱਠਾ ਲਾਉਂਦੇ ਹੁੰਦੇ ਸੀ।
ਠੀਕ ਹੈ।
ਹੁਣ ਇਕੱਠੇ ਲੰਗਰਾਂ 'ਚ ਫਿਰ ਛਕਦਾ ਨਹੀਂ ਸੀ, ਹੁਣ ਅਸੀਂ ਅੱਡ ਲਾਉਣ ਲੱਗ ਗਏ ਨੇ, ਮਤਲਬ ਬਾਅਦ ਚ ਲਾਉਂਦੇ ਹਾਂ 29, 30 ਤੇ 31 ਦਾ। 3 ਦਿਨ। ਹੁਣ ਸੰਗਤ ਛਕਦੀ ਬਹੁਤ ਹੈ, ਸੰਗਤ ਆਉਂਦੀ ਬਹੁਤ ਹੈ। ਛੋਟੇ ਸਾਹਿਬਜ਼ਾਦਾ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਮੈਹਸ ਪਿੰਡ ਨੂੰ ਪਹਿਲਾਂ ਪਿੰਡ ਵੀ ਲੱਗਾ ਸੀਗਾ, ਹੁਣ ਇੱਥੇ ਵੀ ਕੱਲ੍ਹ ਨੂੰ ਵੀ ਨਵੇਂ ਸਾਲ ਵੀ ਸਾਡਾ ਲੰਗਰ ਚੱਲੇਗਾ ਬ੍ਰੈਡ ਪਕੌੜਿਆਂ ਦਾ।
ਮੈਂ 40 ਸਾਲ ਤੋਂ ਲੰਗਰ ਲਾ ਰਿਹਾ।
ਹਾਂ, 40 ਸਾਲ ਤੋਂ ਲੰਗਰ ਲਾ ਰਹੇ ਆ ਜੀ ਅਸੀਂ।
ਠੀਕ।
ਹਾਂ, ਬਾਬੇ ਨੇ ਮਾਰੀ ਆ ਬੜਕ ਪੂਰੀ।
ਸਾਨੂੰ ਇਸ ਲੰਗਰ ਬਾਰੇ, ਕਿੰਨਵਾਂ ਲੰਗਰ ਹੈ ਤੇ ਕਿਹੜੇ ਪਿੰਡ ਵੱਲੋਂ ਲਗਾਇਆ ਗਿਆ?
ਇਹ ਮੈਹਸ ਪਿੰਡ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਘੱਟੋ ਘੱਟ 40 ਸਾਲ ਹੋ ਗਏ ਲੰਗਰ ਲੱਗਦਿਆਂ ਨੂੰ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਲਵਾਇਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਉਤਸ਼ਾਹ ਮਿਲਦਾ ਹੈ ਹਰੇਕ ਪਾਸਿਓਂ ਤੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਸੰਗਤਾਂ ਆਉਂਦੀਆਂ ਨੇ, ਛਕਦੀਆਂ ਨੇ ਤੇ ਸੇਵਾ ਵੀ ਕਰਦੀਆਂ।
ਠੀਕ। ਹਾਂਜੀ, ਸਾਬਕਾ ਕਿ ਮੌਜੂਦਾ?
ਮੌਜੂਦਾ ਲਾ ਲਓ।
ਮੈਹਸ ਦੀ ਸੰਗਤ ਵੱਲੋਂ ਰਲ ਮਿਲ ਕੇ ਲਗਾਇਆ ਜਾਂਦਾ ਹੈ ਜੀ। ਇਹ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਦੀ ਯਾਦ ਵਿੱਚ, ਕਿਉਂਕਿ ਜਿਸ ਦਿਨ ਸਭਾ ਹੁੰਦੀ ਹੈ ਉਸ ਟਾਈਮ ਬਹੁਤ ਲੰਗਰ ਲੱਗਦੇ ਨੇ। ਪਹਿਲਾਂ ਸਾਡੇ ਪਿੰਡ ਦਾ ਹੋਰ ਵੀ ਲੰਗਰ ਲੱਗਦੇ ਨੇ ਕਿ ਅਸੀਂ ਸਾਹਿਬਜ਼ਾਦਿਆਂ ਦਾ ਇਹ 2-3 ਸਾਲਾਂ ਤੋਂ ਉਪਰਾਲਾ ਕੀਤਾ ਵੀ ਬਾਅਦ ਦੇ ਵਿੱਚ ਲੰਗਰ ਲਾਈਏ, ਕਿਉਂਕਿ ਬਾਅਦ ਦੇ ਵਿੱਚ ਸੰਗਤ ਆਉਂਦੀ ਜਾਂਦੀ ਏ, ਉਸ ਦੇ ਵਿੱਚ ਠੰਡ ਦੇ ਟਾਈਮ ਵੀ 2-3 ਦਿਨ ਵਾਸਤੇ ਲੰਗਰ ਲਾਉਂਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਿੰਡ ਮੈਹਸ।
ਆਜੋ ਜੀ, ਬੜਾ ਲੰਬੜਦਾਰ ਤਾਂ ਉਹ ਨਹੀਂ ਮੁੰਡਾ ਜਿਹੜਾ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਜੀ, ਪਿੰਡ ਮੈਹਸ ਤੋਂ ਲੰਬੜਦਾਰ ਹਾਂ ਜੀ ਮੈਂ।
ਠੀਕ ਹੈ ਜੀ, ਇਹ ਜਿਹੜੇ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਆ? ਲੰਗਰ ਲਾਇਆ ਨਹਿਰ ਤੇ, ਮੈਹਸ ਪਿੰਡਾਂ ਦੀ ਨਹਿਰ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ। ਹਰੇਕ ਸਾਲ ਦੀ ਤਰ੍ਹਾਂ ਘੱਟੋ ਘੱਟ ਸਾਨੂੰ 40 ਸਾਲ ਹੋ ਗਏ ਨੇ ਜੀ ਸਾਰੇ ਪਿੰਡ ਨੂੰ
ਠੀਕ ਹੈ।
ਲੰਗਰ ਲਗਾਉਂਦੇ ਨੂੰ। ਸਾਡੇ ਪਿੰਡ 'ਚ ਹੋਰ ਵੀ ਕਾਫੀ ਲੰਗਰ ਲਗਾਏ ਜਾਂਦੇ ਨੇ।
ਠੀਕ ਹੈ।
6-7 ਲੰਗਰ ਲਗਾਏ ਜਾਂਦੇ ਨੇ। ਇਹ ਲੰਗਰ ਅਸੀਂ ਬਾਅਦ ਵਿੱਚ ਲਗਾਉਂਦੇ ਹਾਂ, ਇਹ 29, 30, 30 ਤੇ 31 ਤਰੀਕ ਨੂੰ।
ਠੀਕ ਹੈ, ਕੱਲ੍ਹ ਨੂੰ ਵੀ ਚੱਲੂਗਾ ਨਵੇਂ ਸਾਲ ਤੇ?
ਹਾਂਜੀ, ਕੱਲ੍ਹ ਨੂੰ ਨਵੇਂ ਸਾਲ ਵਾਲੇ ਦਿਨ ਲੰਗਰ ਚੱਲੇਗਾ ਜੀ। ਕੱਲ੍ਹ ਨੂੰ ਪਿੰਡ 'ਚ ਚੱਲੇਗਾ ਜੀ।
ਕੱਲ੍ਹ ਨੂੰ ਪਿੰਡ 'ਚ ਚੱਲੂਗਾ?
ਹਾਂਜੀ।
3 ਦਿਨ ਉਰੇ ਹੁੰਦਾ ਨਹਿਰ?
3 ਦਿਨ ਉਰੇ ਹੁੰਦਾ।
ਠੀਕ।